ਸਤਿ ਸ਼੍ਰੀ ਅਕਾਲ, Punjabi JK24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ samrala ਦੇ ਪਿੰਡ ਮੁਸ਼ਕਾਬਾਦ ਤੋਂ ਨਿਕਲ ਕੇ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਪਿੰਡ ਮੁਸ਼ਕਾਬਾਦ ਵਿਖੇ ਲੱਗਣ ਜਾਣ ਵਾਲੀ ਬਾਇਓਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿਛਲੇ 1 ਸਾਲ ਤੋਂ ਧਰਨੇ ਤੇ ਬੈਠੇ ਪ੍ਰਦਰਸ਼ਨਕਾਰੀਆਂ ਵੱਲੋਂ ਜੋ ਅੱਜ ਸਵੇਰੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਉੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦ ਪਿੰਡ ਵਾਸੀ ਨਾ ਉੱਠੇ ਤਾਂ ਉਹਨਾਂ ਨੂੰ ਜ਼ਬਰਦਸਤੀ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਸ ਪ੍ਰਦਰਸ਼ਨ ਵਿੱਚ ਜੋ ਪ੍ਰਦਰਸ਼ਨ ਕਰ ਰਹੇ ਪਿੰਡ ਵਾਸੀ ਸਨ, ਉਹਨਾਂ ਵਿੱਚ ਜ਼ਿਆਦਾਤਰ ਬੱਚੇ ਅਤੇ ਔਰਤਾਂ ਮੌਜੂਦ ਸਨ, ਜਿਸ ਵੀ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਵਕਤ ਲੱਗਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਪੂਰੇ ਧਰਨੇ ਨੂੰ ਘੇਰਾ ਪਾ ਲਿਆ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਇਹ ਧਰਨਾ ਚੁੱਕਿਆ ਗਿਆ। ਇਸ ਧਰਨੇ ਵਿੱਚ ਜੋ ਮੇਨ ਆਗੂ ਸਨ, ਉਹਨਾਂ ਨੂੰ ਸਭ ਤੋਂ ਪਹਿਲਾਂ ਹਿਰਾਸਤ ਵੀ ਲੈ ਕੇ ਇਹ ਧਰਨਾ ਚੁਕਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ 1 ਸਾਲ ਤੋਂ ਪਿੰਡ ਮੁਸ਼ਕਾਬਾਦ ਵਿਖੇ ਜੋ ਪਿੰਡ ਵਾਸੀ ਸਨ, ਉਹਨਾਂ ਦਾ ਕਹਿਣਾ ਸੀ ਕਿ ਉਹ ਇੱਥੇ ਗੈਸ ਫੈਕਟਰੀ ਨਹੀਂ ਲਗਵਾਉਣ ਦੇਣਗੇ, ਪਰ ਇਸ ਦੇ ਬਾਵਜੂਦ ਅੱਜ ਸਵੇਰੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੜੀ ਕਾਰਵਾਈ ਕਰਦੇ ਹੋਏ ਇਸ ਧਰਨੇ ਨੂੰ ਅੱਜ ਚੁਕਵਾਇਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਪਿੰਡ ਵਾਸੀਆਂ ਦਾ ਅਤੇ ਡੀਐਸਪੀ samrala ਦਾ, ਆਓ ਉਹ ਵੀ ਵੇਖਦੇ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਮੇਰਾ ਨਾਮ ਬਲਵਿੰਦਰ ਕੌਰ, ਪਿੰਡ ਮੇਰਾ ਮੁਸ਼ਕਾਬਾਦ ਜੀ। ਸਾਡੇ ਜੀ ਆਗੂ ਵੀ ਲੈ ਗਏ, ਕਈ ਆਗੂਆਂ ਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ। ਅਸੀਂ ਇੱਥੇ ਡਟੇ ਹੋਏ ਹਾਂ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਸਾਨੂੰ ਚਾਹੇ ਮਾਰ ਲੈਣ, ਡੰਡੇ ਮਾਰ ਲੈਣ, ਗੋਲੀਆਂ ਮਾਰ ਲੈਣ, ਜਿਹੜਾ ਕੁਛ ਕਰਨਾ ਇਹਨਾਂ ਨੇ ਕਰ ਲੈਣ। ਗ੍ਰਿਫਤਾਰੀਆਂ ਦੇਣ ਨੂੰ ਅਸੀਂ ਪਹਿਲਾਂ ਤਿਆਰ ਹਾਂ, ਲੈ ਜਾਣ ਸਾਨੂੰ ਸਾਰਿਆਂ ਨੂੰ ਚੱਕ ਕੇ। ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਜਾਨ ਦੀ ਬਾਜੀ ਆ ਸਾਡੀ, ਅਸੀਂ ਚਾਹੇ ਮਰ ਜਾਈਏ, ਇੱਥੇ ਹੀ ਬੈਠਾਂਗੇ।
ਬੀਬੀ, ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦਾ ਤਾਂ ਕਹਿਣਾ ਜਿਹੜੀ ਫੈਕਟਰੀ ਦਾ ਕੋਈ ਪ੍ਰਦੂਸ਼ਣ ਨਹੀਂ ਫੈਲਣਾ ਤੇ
ਇਹਦਾ ਜੀ ਕੈਂਸਰ ਆ, ਇਹਦਾ ਵੀ ਕੈਂਸਰ ਪ੍ਰਦੂਸ਼ਣ ਆ ਇਹਨਾਂ ਦਾ। ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ, ਕੈਂਸਰ ਹੋ ਜਾਣਾ। ਇਹਨਾਂ ਨੂੰ ਪਤਾ ਨਹੀਂ, ਇਹ ਪਿੰਡ ਦਾ ਸਾਡੇ ਬੰਦਾ ਏ। ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ, ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰ ਰਹੀ। ਭਗਵੰਤ ਮਾਨ ਕਹਿੰਦਾ ਸੀ ਮੈਂ ਬਦਲਾਅ ਲਿਆਊਂ, ਬਦਲਾਅ ਲਿਆਊਂ। ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ।
ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ, ਉਹ ਚੱਲਦੀਆਂ ਨੇ, ਪਰੰਤੂ ਆਪਣੇ ਵਾਲੀ ਫੈਕਟਰੀ ਦਾ ਕਿਉਂ ਰੌਲਾ ਇੰਨਾ ਪਿਆ?
ਕਾਨੂੰਨ ਜੀ ਕੋਈ ਵੀ ਨਹੀਂ ਲੱਗੀ ਚੱਲੀ ਜੀ। ਬੱਗੇ
ਜਗਰਾਉਂ ਵਾਲੀ ਚੱਲ ਪਈ ਤੇ ਜਿਹੜੀ ਇੱਧਰ
ਨਹੀਂ ਵੀਰ ਜੀ, ਕੋਈ ਫੈਕਟਰੀ ਨਹੀਂ
ਕੰਗਰਾਲੀ ਵਾਲੇ,
ਹਾਂ, ਉਹ ਵੀ ਚਾਲੂ ਕਰਵਾ
ਚੱਲੀ, ਸਾਰੀ
ਕੰਗਰਾਲੀ ਵਾਲੇ ਵੀਰ ਜੀ ਮੇਰੀ ਗੱਲ ਸੁਣੋ, ਬੰਦੇ ਵਿਕ ਗਏ, ਠੀਕ ਆ, ਉਹ ਤਾਂ ਚੱਕਿਆ ਗਿਆ
ਦਿੱਤੀ ਗਈ ਆ।
ਹੁਣ ਵੀ ਪਛਤਾਉਂਦੇ ਨੇ ਜੀ ਉਹ।
ਧਰਨਾ। ਬੱਗੇ ਵਾਲੇ ਇਹਨਾਂ ਨੇ ਸ਼ੈੱਡ ਵੀ ਪੱਟ ਤੇ ਸਾਰੇ ਦੁਨੀਆ 'ਚ ਗ੍ਰਿਫਤਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ।
ਅੱਜ
ਸਾਰੇ ਧਰਨੇ ਚੱਲਦੇ ਨੇ, ਇੱਕ ਸਿਰਫ ਆਹ ਕੰਗਰਾਲੀ ਵਾਲੇ ਬੰਦੇ ਵਿਕ ਗਏ।
ਅੱਜ ਪੁਲਿਸ ਪ੍ਰਸ਼ਾਸਨ ਥੋੜਾ ਤਾਂ
ਕੱਲ੍ਹ ਨੂੰ ਲਾਸਟ ਤਰੀਕ ਵੀ ਆ, ਅੱਜ ਪੁਲਿਸ ਵੀ ਪਹੁੰਚੀ ਆ, ਕਿਵੇਂ ਦੇਖਦੇ ਹੋ?
ਹਾਂਜੀ, ਤਾਂ ਹੀ ਪਹੁੰਚੀ ਆ ਵੀ ਤਰੀਕ ਤੇ ਨਾ ਜਾਣ, ਵੀ ਤਰੀਕ ਤੇ ਬੰਦੇ ਨਾ ਜਾਣ, ਵੀ ਆਗੂਆਂ ਨੂੰ ਮੂਹਰਿਆਂ ਨੂੰ ਚੱਕ ਲਈਏ, ਫਿਰ ਤਰੀਕ ਤੇ ਕੋਈ ਜਾਊਗਾ ਹੀ ਨਹੀਂ। ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇੰਨਾ, ਇਹ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ। ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬਹਿੰਦੀਆਂ। ਭਗਵੰਤ ਮਾਨ ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆਹ ਬੀਬੀਆਂ ਭੈਣਾਂ ਹੀ ਨੇ, ਤੂੰ ਕਹਿੰਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ।
ਤੇ ਜਿੰਨਾ ਮਰਜ਼ੀ ਧੱਕਾ ਕਰੀ ਜਾਣ।
ਅਸੀਂ ਤਾਂ ਇੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਤਾ, ਪਰ ਹੁਣ ਰੁੜ ਜਾਣੇ ਨੇ। ਸਾਨੂੰ 9ਵਾਂ 10ਵਾਂ ਮਹੀਨਾ ਲੱਗ ਗਿਆ, ਸਾਨੂੰ ਸੜਕ ਤੇ ਬਿਠਾ ਲਿੱਤਾ ਇਹਨੇ।
ਭਿੰਦਰ ਕੌਰ ਹੈ ਜੀ।
ਨਾਮ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ। ਸਾਡੇ ਸਾਰੇ ਪਿੰਡ ਦਾ ਇੱਕ ਹੈ। ਉਹ ਕਹਿੰਦੇ ਨੇ ਪੰਜ ਸੱਤ ਬੰਦੇ ਨੇ, ਪੰਜ ਸੱਤ ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ, ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ, ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ। ਸਾਡੇ ਸਾਰੇ ਪਿੰਡ ਦਾ ਇੱਕ ਹੈ, ਸਾਡੇ 7-8 ਪਿੰਡ ਬੰਨੇ ਚੰਨੇ ਦੇ ਸਾਡੇ ਨਾਲ ਨੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਅਸੀਂ ਗੈਸ ਨਾਲ ਵੀ ਮਰਨਾ ਹੀ ਆ, ਅਸੀਂ ਇਸ ਤਰ੍ਹਾਂ ਮਰ ਜਾਂਗੇ ਲੜ ਕੇ, ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ।
ਠੀਕ
ਸਾਤੇ ਜਿੱਥੇ ਮਰਜ਼ੀ ਜੋ ਕੁਛ ਮਰਜ਼ੀ ਹੈ ਕਰ ਲੈਣ, ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਨਹੀਂ ਲੱਗਣ ਦੇਣੀ।
ਨਾ, ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
ਸਰਕਾਰ ਵੱਲੋਂ ਆਦੇਸ਼ ਨੇ ਫੈਕਟਰੀ ਚਾਲੂ ਕਰਾਉਣ ਦੇ, ਲੱਗਦਾ ਵੀ ਚਾਲੂ ਕਰਨ ਦੇ ਦੋਗੇ?
ਹਾਂਜੀ। ਨਹੀਂ ਜੀ, ਅਸੀਂ ਚਾਲੂ ਕਰਨ ਦੇਣੀ ਹੋਈ ਨਹੀਂ, ਅਸੀਂ ਨਹੀਂ ਦਿੰਦੇ।
ਨਹੀਂ, ਚਾਲੂ ਹੋਣ ਨਹੀਂ ਦਿੰਦੇ ਹੈਗੇ ਅਸੀਂ। ਜਾਨਾਂ ਦੇਣ ਨੂੰ ਇੱਥੇ ਸੜਕ ਤੇ ਪਵਾਂਗੇ ਹੀ ਅਸੀਂ।
ਤਿਆਰ ਬੈਠੇ ਹਾਂ ਅਸੀਂ।
ਅਸੀਂ ਜਾਨਾਂ ਦੇਣ ਨੂੰ ਤਿਆਰ ਆ, ਪਰ ਫੈਕਟਰੀ ਨਹੀਂ ਲੱਗੂਗੀ ਇਹ। 10 ਮਹੀਨੇ ਦੇ ਬੈਠੇ ਆ, ਚਾਹੇ ਸਾਨੂੰ 2 ਸਾਲ ਬੈਠਣਾ ਪੈ ਜਾਵੇ।
ਹਾਂਜੀ, ਨਾ ਅਸੀਂ ਅੱਕੇ ਆ ਨਾ ਥੱਕੇ ਆ।
ਨਾਮ ਅਮਰੀਕ ਸਿੰਘ, ਪਿੰਡ ਮੁਸ਼ਕਾਬਾਦ। ਇਹ ਤਕਰੀਬਨ ਸਾਲ ਹੋ ਚੱਲਿਆ ਬੈਠਿਆਂ ਨੂੰ ਤੇ ਇਹ ਫੈਕਟਰੀ ਦੇ ਖਿਲਾਫ ਬੈਠੇ ਆ ਤੇ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ। ਹਾਂ, ਇਹ ਪੁਲਿਸ ਬਹੁਤ ਜ਼ਿਆਦਾ ਪਿੰਡ ਮੁਸ਼ਕਾਬਾਦ ਵਿੱਚ ਪਹੁੰਚ ਗਈ ਫੈਕਟਰੀ ਕੋਲ ਤੇ ਸਾਡਾ ਧਰਨਾ ਚੁਕਾਉਣ ਵਾਸਤੇ ਆਏ ਨੇ। ਇਹ ਧਰਨਾ ਨਹੀਂ ਚੱਕੂਗਾ, ਅਸੀਂ ਡਟੇ ਰਹਾਂਗੇ। ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਉੱਠਾਂਗੇ ਨਹੀਂ। ਜਿੱਥੇ ਤੱਕ ਇਹਨਾਂ ਨੇ ਵਾਹ ਲਾਉਣੀ ਆ ਲਾ ਲੈਣ ਤੇ ਅਸੀਂ ਉੱਠਣਾ ਨਹੀਂ ਇੱਥੋਂ।
ਜਿਹੜੇ ਤੁਹਾਡੇ
ਕੁਛ ਮਰਜ਼ੀ ਕਰ ਲੈਣ, ਸਾਨੂੰ ਚਾਹੇ ਮਾਰ ਦੇਣ, ਕੁੱਟ ਲੈਣ, ਜੋ ਮਰਜ਼ੀ ਕਰ ਲੈਣ, ਅਸੀਂ ਉੱਠਣਾ ਨਹੀਂ ਹੈਗਾ।
ਬੜੇ ਲੰਬੇ ਸਮੇਂ ਤੋਂ ਆ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, 9 ਮਹੀਨੇ ਤੋਂ ਵੱਧ ਦਾ ਸਮਾਂ ਧਰਨੇ ਨੂੰ ਵੀ ਹੋ ਗਿਆ। ਲੱਗਦਾ ਵੀ ਸਰਕਾਰ, ਕਿਉਂਕਿ ਤਰੀਕ ਵੀ ਕੱਲ੍ਹ ਨੂੰ ਜਿਹੜੀ ਹਾਈ ਕੋਰਟ 'ਚ ਤੁਹਾਡੀ ਹੈਗੀ ਆ, ਕੀ ਲੱਗਦਾ ਕਿੱਧਰਲਾ ਪੱਖ ਹੋਵੇਗਾ?
ਹਾਂਜੀ, ਪੱਖ ਤਾਂ ਜੀ ਹੁਣ ਪਿੰਡ ਦਾ ਹੀ ਪੱਖ ਹੋਵੇਗਾ ਜੀ। ਪਿੰਡ ਨੇ ਨਹੀਂ ਲੱਗਣ ਦੇਣੀ। ਜੇ ਸਾਰਾ ਪਿੰਡ ਮਰਨ ਨੂੰ ਮਨਜ਼ੂਰ ਆ ਪਰ ਨਹੀਂ ਲੱਗੇ। ਸਾਡੇ ਤਕਰੀਬਨ 10-15 ਪਿੰਡ ਨੇ, ਅਸੀਂ ਨਹੀਂ ਲੱਗਣ ਦੇਣੀ ਫੈਕਟਰੀ।
ਤੇ ਗੱਲ ਕਰੀਏ ਬਾਬਾ ਜੀ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਤੁਹਾਡੇ ਲੀਡਰ ਨੇ
ਹਾਂ ਜੀ, ਰੈਸਟ ਕਰ ਲਏ ਜੀ, ਪਰ ਜੋ ਕਰਨਾ ਸਰਕਾਰ ਨੇ ਕਰ ਲਵੇ, ਜਿੱਥੇ ਤੱਕ ਇਹਨਾਂ ਦੀ ਵਾਹ ਲੱਗਦੀ ਹੈ ਲਾ ਲੈਣ, ਪਰ ਫੈਕਟਰੀ ਤੱਕ ਅਸੀਂ ਨਹੀਂ ਲੱਗਣ ਦੇਣੀ, ਕੁਛ ਮਰਜ਼ੀ ਹੋ ਜਾਵੇ।
ਤੇ ਉਹਨਾਂ।
ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਇੱਥੋਂ ਉੱਠਣਾ ਨਹੀਂ। ਗੋਲੀਆਂ ਮਾਰਨ, ਡਾਂਗਾ ਮਾਰਨ, ਕੁੱਟ ਮਾਰ ਲੈਣ, ਅਸੀਂ ਨਹੀਂ ਹਿੱਲਣਾ ਇੱਥੋਂ।
ਬਿਲਕੁਲ, ਜਿਹੜੀ ਆ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾ ਰਹੀ ਹੈ। ਕਿਸੇ ਵੀ ਬੰਦੇ ਨੂੰ, ਪਿੰਡ ਵਾਲਿਆਂ ਨੂੰ ਵੀ ਸਮਝਾ ਦਿੱਤਾ, ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ। ਕਾਨੂੰਨ ਨੂੰ ਕੋਈ ਤੋੜੂਗਾ, ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ, ਉਹਦੇ 'ਚ ਕਿਸੇ ਤਰ੍ਹਾਂ ਦਾ ਗੁਰੇਜ਼ ਨਹੀਂ ਕੀਤਾ ਜਾਊਗਾ। ਫੋਰਸ ਪ੍ਰੀਵੈਂਟਿਵਲੀ ਇਹੀ ਲਾਈ ਆ, ਕੰਮ ਅੰਦਰ ਚੱਲ ਰਿਹਾ ਹੈ।
ਤੇ ਗੱਲ ਕਰੀਏ, ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਨੇ,
ਦੇਖੋ, ਰੈਸਟ ਰਾਉਂਡ ਅਪ ਕੀਤੇ ਆ।
ਰਾਉਂਡ ਅਪ ਕੀਤੇ ਨੇ।
ਹਾਂ, ਪ੍ਰੀਵੈਂਟਿਵਲੀ।
ਤੇ ਹੁਣ ਵੀ ਇਹ ਚਾਲੂ ਕਰਾਉਣੀ ਹੈ ਜੀ, ਕੱਲ੍ਹ ਨੂੰ ਤਰੀਕ ਵੀ ਹੈਗੀ ਹਾਈ।
ਨਹੀਂ ਨਹੀਂ, ਇਹ ਤਾਂ ਚੱਲ ਹੀ ਰਹੀ ਹੈ, ਉਹ ਆਈ ਅੰਦਰ ਕੰਮ ਚੱਲ ਹੀ ਰਿਹਾ ਇਹਦਾ।
ਇਹ ਫਿਰ ਅੱਜ ਜਿਹੜਾ ਕਰਨਾ ਜੀ, ਜਿਹੜਾ ਬਲ ਪ੍ਰਯੋਗ ਕਰ ਰਿਹਾ ਵੀ ਇਹ ਅਗੇਂਸਟ ਵੀ ਰੋਕ ਨਾ ਸਕਣ ਵੀ ਇਹ ਤਾਂ ਹੈਗਾ ਜੀ।
ਹਾਂ, ਫੋਰਸ ਪ੍ਰੀਵੈਂਟਿਵਲੀ ਇਹੀ ਰੱਖੀ ਹੈ ਜੀ। ਜੀ।
ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।